Samana Patiala road ਵਿਖੇ ਪਿਛਲੇ ਦਿਨੀ ਸੜਕੀ ਹਾਦਸੇ ਦੇ ਵਿੱਚ ਆਪਣੀ ਜਾਨਾਂ ਗਵਾਉਣ ਵਾਲੇ ਮਾਸੂਮ ਸਕੂਲੀ ਬੱਚਿਆਂ ਦੇ ਪਰਿਵਾਰਕ ਮੈਂਬਰ ਅਤੇ ਸਮਾਣਾ ਸ਼ਹਿਰ ਨਿਵਾਸੀ ਲਗਾਤਾਰ ਇਸ ਮਾਮਲੇ 'ਚ ਇਨਸਾਫ ਦੀ ਮੰਗ ਕਰ ਰਹੇ ਨੇ। ਪਰਿਵਾਰ ਦੇ ਵੱਲੋਂ ਆਰੋਪ ਲਗਾਇਆ ਗਿਆ ਹੈ ਕਿ ਇਸ ਹਾਦਸੇ ਨੂੰ ਵਾਪਰੇ ਹੋਏ 25 ਦਿਨ ਹੋ ਗਏ ਨੇ, ਪਰ ਹੁਣ ਤੱਕ ਆਰੋਪੀ ਰਣਧੀਰ ਸਿੰਘ ਨੂੰ ਪੁਲਿਸ ਨੇ ਗ੍ਰਿਫਤਾਰ ਨਹੀਂ ਕੀਤਾ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਮੌਜੂਦਾ ਵਿਧਾਇਕ ਅਤੇ ਸਰਕਾਰ ਦੀ ਮਿਲੀਭੁਗਤ ਹੋਣ ਦੇ ਕਾਰਨ ਉਸ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ। ਇਸ ਤੋਂ ਇਲਾਵਾ ਉਹਨਾਂ ਸਵਾਲ ਚੱਕਦਿਆਂ ਕਿਹਾ ਕਿ ਵਿਧਾਇਕ ਚੇਤਨ ਸਿੰਘ ਜੌੜਾ ਮਾਜਰਾ ਇੱਕ ਦਿਨ ਵੀ ਉਹਨਾਂ ਦੇ ਧਰਨੇ ਤੇ ਨਹੀਂ ਆਏ, ਜਦੋਂ ਕਿ ਸਾਬਕਾ ਵਿਧਾਇਕ ਰਜਿੰਦਰ ਸਿੰਘ ਅਤੇ ਉਹਨਾਂ ਦੀ ਧਰਮ ਪਤਨੀ ਧਰਨੇ ਤੇ ਆ ਕੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਕੇ ਗਏ ਨੇ।
ਤੇ ਫੋਟੋ ਇੱਕ ਦਿਖਾਉਣ ਨਾਲ ਕੁਝ ਸਾਬਤ ਤਾਂ ਹੁੰਦਾ ਨਹੀਂ। ਫੋਟੋ ਤਾਂ ਐਮਐਲਏ ਨਾਲ ਹਜ਼ਾਰਾਂ ਲੋਕ ਕਰਵਾ ਜਾਂਦੇ ਨੇ, ਉਹਦੀ ਤਾਂ ਕੋਈ ਗਿਣਤੀ ਨਹੀਂ ਹੁੰਦੀ। ਅਸੀਂ ਵੀ ਹਰ ਇੱਕ ਦੇ ਨਾਲ ਫੋਟੋ ਕਰਵਾਈ ਹੋਈ ਹੈ। ਫੋਟੋ ਨਾਲ ਕੋਈ ਜੇ ਚਲੋ ਆਪਾਂ ਉਹਨਾਂ ਦੀ ਗੱਲ ਵੀ ਸੱਚੀ ਰੱਖੀਏ, ਚਲੋ ਇਹਨਾਂ ਦਾ ਕਸੂਰ ਹੋਏਗਾ, ਠੀਕ ਹੈ। ਤੁਸੀਂ ਮੌਜੂਦਾ ਸਰਕਾਰ 'ਚੋਂ ਤੁਸੀਂ ਫੜੋ, ਫਿਰ ਕਰੋ ਕਾਰਵਾਈ ਜਿਹੜੀ ਬਣਦੀ ਹੈ ਤੁਸੀਂ ਕਰੋ। ਤੁਸੀਂ ਕੀ ਕਰ ਰਹੇ ਹੋ ਹੁਣ ਤੱਕ?
ਕਦੀ ਆਪ ਧਰਨੇ 'ਚ ਆ ਕੇ ਬੈਠੇ ਹੋ ਕਦੇ ਜੀ?
ਅੱਜ ਤੱਕ ਤਾਂ ਉਹਨਾਂ ਨੇ ਸ਼ਕਲ ਦਿਖਾਈ ਨਹੀਂ। ਬੈਠੇ ਤਾਂ ਫਿਰ ਇਹੀ ਹੈ ਜਿਹੜੇ ਫਿਰ ਜੇ ਕਸੂਰਵਾਰ ਨੇ, ਕਸੂਰਵਾਰ ਆਪਣੇ ਆਪ ਨੂੰ ਪਕੜਵਾਉਣ ਵਾਸਤੇ ਉਰੇ ਬੈਠੇ ਨੇ ਆ ਕੇ। ਜਿਹੜੇ ਕਹਿੰਦੇ ਨੇ ਵੀ ਅਸੀਂ ਤੁਹਾਡਾ ਸਾਥ ਦੇਵਾਂਗੇ, ਉਹ ਤਾਂ ਆਪਣੇ ਘਰਾਂ 'ਚ ਬੈਠੇ ਨੇ ਏਸੀਆਂ ਥੱਲੇ, ਉਹ ਤਾਂ ਕਦੇ ਆਏ ਨਹੀਂ ਹੈਗੇ ਧਰਨੇ 'ਚ ਅੱਜ ਤੱਕ ਸਾਡੇ ਕੋਲ।
ਤੁਹਾਡੇ ਕੋਲ ਕਦੇ ਧਰਨੇ 'ਚ ਆਏ ਨਹੀਂ ਹੋ?
ਨਹੀਂ ਜੀ, ਬਿਲਕੁਲ ਵੀ ਨਹੀਂ।
ਘਰਾਂ 'ਚ ਬੈਠ ਕੇ ਹੀ ਬਿਆਨ ਦੇ ਰਹੇ।
ਘਰੇ ਬੈਠ ਕੇ ਹੀ ਆਰਾਮ ਨਾਲ ਏਸੀਆਂ ਥੱਲੇ ਬੈਠ ਕੇ ਬਿਆਨ ਦਿੱਤੇ ਜਾ ਰਹੇ ਨੇ ਉਹਨਾਂ ਦੇ। ਅੱਜ ਤੱਕ ਉਹਨਾਂ ਨੇ ਆ ਕੇ ਇਹ ਨਹੀਂ ਸਾਰ ਲਿੱਤੀ ਵੀ ਹਾਂਜੀ ਅਸੀਂ ਤੁਹਾਡੇ ਨਾਲ ਖੜੇ ਆ। ਸਵੇਰ ਜੇਕਰ ਉਹਨਾਂ ਦੇ ਹਮਦਰਦੀ ਹੁੰਦੀ, ਉਹ ਸਵੇਰ ਤੋਂ ਲੈ ਕੇ ਰਾਤ ਤੱਕ ਸਾਡੇ ਨਾਲ ਉਰੇ ਬੈਠਦੇ ਕਰਦੇ।
ਕੀ ਸਰਕਾਰ ਜਾਂ ਐਮਐਲਏ,
ਇਹ ਬੈਠੇ ਨੇ ਆ ਕੇ, ਕਸੂਰਵਾਰ ਨੇ ਤਾਂ ਹੀ ਬੈਠੇ ਨੇ ਆ ਕੇ।
ਕੀ ਸਰਕਾਰ ਤੇ ਐਮਐਲਏ ਚਾਹੁੰਦਾ ਤਾਂ ਗ੍ਰਿਫਤਾਰ ਰਣਧੀਰ ਹੁਣ ਤਾਂ ਹੁੰਦਾ ਨਹੀਂ ਉਹ?
ਬੜੇ ਆਰਾਮ ਨਾਲ ਹੋ ਜਾਂਦਾ। ਇਹ ਸਰਕਾਰਾਂ ਦੀ ਮਿਲੀ ਭੁਗਤ ਹੈ ਜਿਹੜੇ ਆਰਾਮ ਨਾਲ ਘੁੰਮ ਰਹੇ ਨੇਗੇ।
ਜੀ।
ਅੱਜ ਬੱਚਿਆਂ ਦੀ ਡੈਥ ਹੋਈ ਨੂੰ ਕਿੰਨੇ ਚਿਰ ਹੋ ਗਿਆ ਹਾਦਸੇ ਨੂੰ?
ਅੱਜ ਬੱਚਿਆਂ ਦੀ ਡੈਥ ਹੋਈ 25 ਦਿਨ ਹੋ ਚੁੱਕੇ ਨੇ ਜੀ।
25 ਦਿਨ ਹੋ ਗਏ।
ਹਾਂਜੀ।
25 ਦਿਨ ਤੋਂ ਜਿਹੜਾ ਰਣਜੀਤ ਸਿੰਘ ਦੋਸਤ ਨਾਮ ਦਾ ਨਿਰਦੋਸ਼ ਉਹ ਫੜਿਆ ਨਹੀਂ ਗਿਆ ਹੁਣ ਤੱਕ।
ਨਹੀਂ, ਅਜੇ ਤੱਕ ਨਹੀਂ ਫੜਿਆ ਗਿਆ ਜੀ।
ਜਿਹੜੇ ਇੱਕ ਦੂਸਰੇ ਦਾ ਆਰੋਪ ਪ੍ਰਤੀਰੋਪ ਲੱਗ ਰਿਹਾ ਐਮਐਲਏ, ਸਾਬਕਾ ਐਮਐਲਏ, ਜਿਹੜਾ ਮੌਜੂਦਾ ਐਮਐਲਏ ਤੇ ਸਾਬਕਾ ਐਮਐਲਏ, ਕੀ ਕਹਿਣਾ ਚਾਹੁੰਦੇ ਹੋ ਆਰੋਪ ਇਹ ਇਸ ਟਾਈਮ ਹੋਣਾ ਚਾਹੀਦੇ ਹੈ?
ਹਾਂਜੀ, ਠੀਕ ਹੈ ਜੀ। ਸਰ, ਗੱਲ ਐਵੇਂ ਹੈ ਜੀ, ਜਿਹੜੇ ਸਾਡੇ ਮੌਜੂਦਾ ਐਮਐਲਏ ਨੇ, ਉਹਨਾਂ ਦੇ ਤਿੰਨ ਚਾਰ ਬੰਦੇ ਨੇ, ਉਹ ਕੋਈ ਪੁਰਾਣੀ ਕਾਕਾ ਰਜਿੰਦਰ ਸਿੰਘ ਜੀ ਦੀ ਪਤਾ ਨਹੀਂ ਕਿੰਨੇ ਸਾਲ ਪੁਰਾਣੀ ਕੋਈ ਫੋਟੋ ਹੋਏਗੀ, ਉਹ ਕੱਢ ਕੇ ਦਿਖਾ ਰਹੇ ਨੇ। ਠੀਕ ਹੈ ਜੀ। ਦੇਖੋ, ਉਹਨਾਂ ਦਾ ਰਾਜਨੀਤੀ ਜੀਵਨ ਹੈ, ਬੰਦੇ ਆਂਦੇ ਜਾਂਦੇ ਰਹਿੰਦੇ ਨੇ ਘਰਾਂ ਦੇ ਵਿੱਚ, ਠੀਕ ਹੈ। ਕੋਈ ਫੋਟੋਗ੍ਰਾਫ, ਉਹ ਕੋਈ ਬੰਦਾ ਸਾਈਡ ਤੇ ਬਿਲਕੁਲ ਖੜਾ ਹੈ, ਉਹਦੇ ਬਾਰੇ ਕੀ ਕਹੀਏ ਜੀ, ਠੀਕ ਹੈ ਨਾ ਜੀ। ਪਰ ਜੇਕਰ ਇਹਨਾਂ ਨੂੰ ਇਹ ਲੱਗਦਾ ਹੈ ਵੀ ਜੋੜੇ ਮਾਜਰਾ ਜੀ ਨੂੰ ਵੀ ਕਾਕਾ ਰਜਿੰਦਰ ਸਿੰਘ ਜੀ ਇਹਨਾਂ ਦੀ ਮਦਦ ਕਰ ਰਹੇ ਨੇ, ਠੀਕ ਹੈ, ਫਿਰ ਤਾਂ ਇਹ ਸੱਤਾ ਦੇ ਵਿੱਚ ਨੇ, ਪ੍ਰਸ਼ਾਸਨ ਇਹਨਾਂ ਦਾ, ਪੁਲਿਸ ਇਹਨਾਂ ਦੀ, ਇੰਟੈਲੀਜੈਂਸੀ ਇਹਨਾਂ ਦੀ, ਫਿਰ ਤਾਂ ਇਹਨਾਂ ਲਈ ਤਾਂ ਬਹੁਤ ਆਸਾਨ ਹੈ। ਫਿਰ ਤਾਂ ਇਹ ਗ੍ਰਿਫਤਾਰ ਕਰ ਲੈਣ, ਫਿਰ ਤਾਂ ਕਾਕਾ ਰਜਿੰਦਰ ਸਿੰਘ ਜੀ ਦੇ ਵੀ ਪਰਚਾ ਕਰ ਸਕਦੇ ਨੇ, ਕਰਾ ਦੇਣ ਜੀ। ਫਿਰ ਕਿਉਂ ਨਹੀਂ ਕਰ ਸਕਦੇ?
ਨਹੀਂ, ਜਿਹੜੇ ਉਹ ਬਿਆਨ ਦੇ ਰਹੇ ਹੈ, ਆਪ ਤਾਂ ਕਦੇ ਆ ਕੇ ਬੈਠੇ ਨਹੀਂ ਧਰਨੇ ਤੋਂ।
ਸੀਐਮ ਵੀ ਹਾਂਜੀ। ਚਲੋ ਤੁਹਾਡੀ ਗੱਲ ਮੰਨ ਲਈ ਜੀ, ਕਾਕਾ ਰਜਿੰਦਰ ਸਿੰਘ ਜੀ ਨੇ ਉਹਨਾਂ ਦਾ ਫੋਟੋ ਹੈਗੀ ਹੈ, ਠੀਕ ਹੈ, ਉਹਨਾਂ ਨੇ ਬਿਆਨ ਦਿੱਤਾ, ਫਿਰ ਆਜੋ ਸਾਡੇ ਨਾਲ ਧਰਨੇ ਤੇ ਬੈਠੋ। ਫਿਰ ਕਿਉਂ ਨਹੀਂ ਬੈਠ ਰਹੇ? ਫਿਰ ਕਿਉਂ ਘਰ ਲੁੱਕ ਕੇ ਬੈਠ ਕੇ ਟਵੀਟ ਦੇ ਰਹੇ ਨੇ, ਬਾਈਟ ਦੇ ਰਹੇ ਨੇ? ਇੱਕ ਵਾਰੀ ਆ ਕੇ ਬੈਠੋ ਤਾਂ ਅਸੀਂ ਸਾਡੇ ਨਾਲ, ਕਿਉਂ ਨਹੀਂ ਇੱਕ ਵਾਰੀ ਆ ਰਹੇ? ਸਰ, ਇਹ ਸਿਆਸੀ ਰੋਟੀਆਂ ਸੇਕਣੀਆਂ ਬੰਦ ਕਰੋ, ਇੰਨਾ 'ਚ ਕੁਝ ਨਹੀਂ ਪਿਆ। ਸਾਡੇ ਘਰ ਦੇ ਜਵਾਕ ਚਲੇ ਗਏ ਨੇ, ਠੀਕ ਹੈ ਨਾ ਜੀ? ਇਹ ਸਾਡੀ ਜਿਹੜੀ ਬਦਦੁਆਵਾਂ ਨੇ ਨਾ, ਇਹ ਇਹਨਾਂ ਦਾ ਕੁਝ ਵੀ ਨਹੀਂ ਰਹਿਣਾ ਹੈਗਾ ਜਿਹੜਾ ਇਹ ਕੰਮ ਕਰਨ ਦੇ ਤੁਲੇ ਹੋਏ ਨੇ, ਠੀਕ ਹੈ ਨਾ ਜੀ? ਸਾਡੀ ਸਿਰਫ ਇੱਕੋ ਹੀ ਮੰਗ ਹੈ ਰਣਧੀਰ ਸਿੰਘ ਦੀ, ਉਹਦੀ ਗ੍ਰਿਫਤਾਰੀ ਕੀਤੀ ਜਾਵੇ, ਉਹਨੂੰ ਅੰਦਰ ਕਰਿਆ ਜਾਵੇ। ਬਾਕੀ ਜਿਹੜੀ ਕੋਰਟ ਹੈ ਉਹ ਆਪਣੀ ਆਪ ਕਰੇਗੀ ਜਿਹੜਾ ਕੰਮ ਉਹਨਾਂ ਦਾ ਹੈਗਾ।
ਪਟਿਆਲਾ ਖਬਰਨਾਮਾ ਦੇ ਲਈ ਸਮਾਣਾ।